ਸੋ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚ ਅੱਜ ਸਿੱਖਾਂਗੇ ਕਿ ਮੁਕਤੀ ਯਿਸੂ ਮਸੀਹ ਦੇ ਨਾਂ ਦੇ ਵਿੱਚ ਆ। ਹਾਲੇਲੂਇਆ। ਪੜਾਂਗੇ ਅਸੀਂ ਵਚਨ ਸੰਤ ਯੂਹੰਨਾ ਦੀ ਅੰਜੀਲ, ਉਹਦਾ ਤਿੰਨ ਦੀ ਛੱਤੀ ਦੇ ਵਿੱਚ ਲਿਖਿਆ, ਜੋ ਕੋਈ ਪੁੱਤਰ ਵਿੱਚ ਵਿਸ਼ਵਾਸ ਕਰਦਾ ਆ, ਉਸ ਕੋਲ ਸੰਦੀਪਕ ਜੀਵਨ ਆ, ਪਰ ਜੋ ਪੁੱਤਰ ਨੂੰ ਨਹੀਂ ਮੰਨਦਾ, ਉਸ ਦੇ ਕੋਲੋਂ ਜੀਵਨ ਨਹੀਂ ਹੋਵੇਗਾ, ਪਰਮੇਸ਼ਰ ਦਾ ਕ੍ਰੋਧ ਉਹਦੇ ਉੱਤੇ ਹੋਵੇਗਾ। ਦੇਖੋ ਭੈਣ ਭਰਾਓ, ਪਵਿੱਤਰ ਵਚਨ ਦੇ ਵਿੱਚ ਲਿਖਿਆ ਕਿ ਜਿਹੜਾ ਵੀ ਕੋਈ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰਦਾ ਹੈ, ਉਹਦੇ ਤੇ ਨਿਹਚਾ ਕਰਦਾ ਹੈ ਕਿ ਵਾਕਿਆ ਹੀ ਖੁਦਾ ਮੇਰੇ ਲਈ ਧਰਤੀ ਦੇ ਉੱਤੇ ਆਇਆ, ਤੇ ਵਚਨ ਕਹਿੰਦਾ ਉਹਦੇ ਕੋਲੋਂ ਕੀ ਆ? ਸੰਦੀਪਕ ਜੀਵਨ। ਸੰਦੀਪਕ ਜੀਵਨ ਮਤਲਬ ਕਿ ਉਹਦੇ ਕੋਲੋਂ ਕੀ ਆ? ਮੁਕਤੀ। ਜਿਸ ਮੁਕਤੀ ਨੂੰ ਇਨਸਾਨ ਅੱਜ ਬੜੇ ਤਰੀਕੇ ਦੇ ਨਾਲ ਪਾਉਣ ਦੇ ਲਈ ਬੜੇ ਆਪਣੇ ਹੱਥ ਕੰਡੇ ਅਪਣਾ ਰਿਹਾ ਹੈ। ਵੇਖੋ, ਵਚਨ ਕਹਿੰਦਾ ਕਿ ਜਿਹੜਾ ਵਿਸ਼ਵਾਸ ਕਰਦਾ ਉਹਦੇ ਕੋਲੋਂ ਕੀ ਆ? ਮੁਕਤੀ। ਅੱਗੇ ਵਚਨ ਦੇ ਵਿੱਚ ਲਿਖਿਆ, ਜੋ ਪੁੱਤਰ ਨੂੰ ਨਹੀਂ ਮੰਨਦਾ, ਹਾਲੇਲੂਇਆ, ਜੋ ਪੁੱਤਰ ਨੂੰ ਨਹੀਂ ਮੰਨਦਾ ਉਹਦੇ ਕੋਲੋਂ ਸੰਦੀਪਕ ਜੀਵਨ ਨਹੀਂ ਹੋਵੇਗਾ। ਹਾਲੇਲੂਇਆ। ਭਾਵ ਕਿ ਜਿਹੜਾ ਯਿਸੂ ਮਸੀਹ ਨੂੰ ਉੱਤੇ ਵਿਸ਼ਵਾਸ ਨਹੀਂ ਕਰਦਾ, ਉਹਦੇ ਤੇ ਨਿਹਚਾ ਨਹੀਂ ਕਰਦਾ, ਵਚਨ ਕਹਿੰਦਾ ਉਹਦੇ ਕੋਲੋਂ ਮੁਕਤੀ ਨਹੀਂ ਹੋਵੇਗੀ, ਸਗੋਂ ਪਰਮੇਸ਼ਰ ਦਾ ਕ੍ਰੋਧ ਉਹਦੇ ਉੱਤੇ ਹੋਵੇਗਾ। ਹਾਲੇਲੂਇਆ। ਵੇਖੋ ਭੈਣ ਭਰਾਓ, ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਜਗਤ ਦੇ ਨਾਲ ਇਹੋ ਜਿਹਾ ਪਿਆਰ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਤਾਂ ਕਿ ਜਿਹੜਾ ਵੀ ਕੋਈ ਉੱਤੇ ਵਿਸ਼ਵਾਸ ਕਰੇ, ਆਸ ਕਰੇ, ਉਮੀਦ ਰੱਖੇ ਉਹਦੇ ਉੱਤੇ, ਤੇ ਉਹ ਬਚਾਇਆ ਜਾਵੇ ਤੇ ਖੁਦਾ ਉਹਨੂੰ ਅਨੰਤ ਜੀਵਨ, ਇੱਕ ਸਦਾ ਦੀ ਮੁਕਤੀ ਦੇਵੇ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਅਸਮਾਨ ਤੇ, ਜ਼ਮੀਨ ਤੇ, ਜ਼ਮੀਨ ਦੇ ਥੱਲੇ ਮਨੁੱਖਾਂ ਦੇ ਵਿੱਚ ਕੋਈ ਦੂਜਾ ਨਾਂ ਨਹੀਂ ਦਿੱਤਾ ਗਿਆ ਜਿਸ ਦੇ ਦੁਆਰਾ ਅਸੀਂ ਮੁਕਤੀ ਨੂੰ ਪਾ ਸਕਦੇ ਹਾਂ। ਹਾਲੇਲੂਇਆ। ਵੇਖੋ ਭੈਣ ਭਰਾਓ, ਖੁਦਾ ਨੇ ਖੁਦ ਧਰਤੀ ਦੇ ਉੱਤੇ ਆਣ ਕੇ ਸਰੀਰ ਲਿਆ ਤੇ ਸਰੀਰ ਨੂੰ ਵਿੱਚੋਂ ਲਹੂ ਵਹਾ ਕੇ ਤੇ ਆਪਣੀ ਜਾਨ ਦੇ ਕੇ ਤੇ ਪ੍ਰਭੂ ਜੀ ਉੱਠ ਕੇ ਤੇ ਸਵਰਗ ਦੇ ਵਿੱਚ ਚਲੇ ਗਏ, ਤੇ ਅੱਜ ਉਹ ਸਵਰਗ ਦੇ ਵਿੱਚ ਹੀ ਆ। ਤੇ ਜਿਹੜਾ ਇਨਸਾਨ ਉਹਦੇ ਉੱਤੇ ਵਿਸ਼ਵਾਸ ਕਰੇਗਾ, ਉਹਦੇ ਉੱਤੇ ਨਿਹਚਾ ਕਰੇਗਾ, ਤੇ ਉਹ ਸਦਾ ਦੀ ਮੁਕਤੀ ਪਾਵੇਗਾ। ਹਾਲੇਲੂਇਆ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਜਿਹੜਾ ਕੋਈ ਪੁੱਤਰ ਦੇ ਉੱਤੇ ਵਿਸ਼ਵਾਸ ਕਰੇਗਾ, ਹਾਲੇਲੂਇਆ, ਤੇ ਵੇਖੋ ਪੁੱਤਰ ਦੇ ਦੁਆਰਾ ਇਸ ਧਰਤੀ ਦੇ ਉੱਤੇ ਕੀ ਆ? ਮੁਕਤੀ ਹੈ। ਅੱਗੇ ਸੰਤ ਯੂਹੰਨਾ ਦੀ ਇੰਜੀਲ ਉਹਦਾ ਤਿੰਨ ਦੀ ਪੈਂਤੀ ਵਿੱਚ ਲਿਖਿਆ, ਪਿਤਾ ਪੁੱਤਰ ਨਾਲ ਪਿਆਰ ਕਰਦਾ ਆ, ਪਿਤਾ ਨੇ ਪੁੱਤਰ ਨੂੰ ਸਭ ਗੱਲਾਂ ਦੇ ਉੱਤੇ ਅਧਿਕਾਰ ਦਿੱਤਾ ਹੈ। ਵਚਨ ਦੇ ਵਿੱਚ ਲਿਖਿਆ ਪਿਤਾ ਪੁੱਤਰ ਦੇ ਨਾਲ ਪਿਆਰ ਕਰਦਾ ਆ ਤੇ ਪਿਤਾ ਨੇ ਸਾਰੀਆਂ ਗੱਲਾਂ ਉੱਤੇ, ਸਾਰੀਆਂ ਚੀਜ਼ਾਂ ਦੇ ਉੱਤੇ ਅਧਿਕਾਰ ਕਿਹਨੂੰ ਦਿੱਤਾ ਆ? ਪੁੱਤਰ ਨੂੰ, ਭਾਵ ਕਿ ਯਿਸੂ ਮਸੀਹ ਨੂੰ ਅਧਿਕਾਰ ਦਿੱਤਾ ਹੈ। ਤੇ ਵੇਖੋ ਮੁਕਤੀ ਵੀ ਫਿਰ ਉਹਨੇ ਹੀ ਇਨਸਾਨ ਨੂੰ ਦੇਣੀ ਆ, ਆਤਮਾ ਵੀ ਉਹਨੇ ਇਨਸਾਨ ਦਾ ਸਵਰਗ ਦੇ ਵਿੱਚ ਲੈ ਕੇ ਜਾਣਾ ਹੈ। ਹਾਲੇਲੂਇਆ। ਇਸੇ ਕਰਕੇ ਵੇਖੋ ਭੈਣ ਭਰਾਓ, ਪ੍ਰਭੂ ਯਿਸੂ ਮਸੀਹ ਨੇ ਕਿਹਾ ਕਿ ਮੈਂ ਤੁਹਾਨੂੰ ਅਨੰਤ ਜੀਵਨ ਦੇਵਾਂਗਾ। ਹਾਲੇਲੂਇਆ। ਵੇਖੋ ਭੈਣ ਭਰਾਓ, ਅਨੰਤ ਜੀਵਨ, ਸਦਾ ਦਾ ਜੀਵਨ, ਸਦਾ ਦੀ ਮੁਕਤੀ ਪ੍ਰਭੂ ਯਿਸੂ ਮਸੀਹ ਦੇ ਕੋਲ ਆ। ਹਾਲੇਲੂਇਆ। ਅੱਗੇ ਵਚਨ ਦੇ ਵਿੱਚ ਲਿਖਿਆ, ਸੰਤ ਯੂਹੰਨਾ ਦੀ ਇੰਜੀਲ ਤਿੰਨ ਦੀ ਬੱਤੀ ਵਿੱਚ ਲਿਖਿਆ, ਉਹ ਉਹਨਾਂ ਗੱਲਾਂ ਬਾਰੇ ਦੱਸਦਾ ਹੈ ਜੋ ਉਹਨੇ ਦੇਖੀਆਂ ਸੁਣੀਆਂ, ਪਰ ਲੋਕ ਉਹਦੇ ਸ਼ਬਦਾਂ ਤੇ ਵਿਸ਼ਵਾਸ ਨਹੀਂ ਕਰਦੇ। ਵੇਖੋ ਵਚਨ ਕਹਿੰਦਾ ਕਿ ਯਿਸੂ ਮਸੀਹ ਨੇ, ਉਹਦੇ ਪੁੱਤਰ ਨੇ ਉਹ ਗੱਲਾਂ ਬਾਰੇ ਦੱਸੀਆਂ ਜਿਹੜੀਆਂ ਗੱਲਾਂ ਦੱਸੀਆਂ ਜਿਹੜੀਆਂ ਉਹਨੇ ਸਵਰਗ ਵਿੱਚ ਵੇਖੀਆਂ ਸੁਣੀਆਂ, ਤੇ ਲੋਕ ਕਹਿੰਦਾ ਉਹਦੇ ਸ਼ਬਦਾਂ ਦੇ ਉੱਤੇ ਵਿਸ਼ਵਾਸ ਨਹੀਂ ਕਰਦੇ। ਵੇਖੋ ਅੱਜ ਵੀ ਭੈਣ ਭਰਾਓ ਬਹੁਤ ਸਾਰੇ ਲੋਕ ਨੇ ਜਿਹੜੇ ਉਹਦੇ ਇਹਨਾਂ ਪਵਿੱਤਰ ਸ਼ਬਦਾਂ ਦੇ ਉੱਤੇ ਵਿਸ਼ਵਾਸ ਨਹੀਂ ਕਰ ਰਹੇ। ਹਾਲੇਲੂਇਆ। ਵੇਖੋ ਭੈਣ ਭਰਾਓ, ਵਿਸ਼ਵਾਸ ਕਰੋਗੇ ਤੇ ਅਨੰਤ ਜੀਵਨ ਪਾਓਗੇ। ਹਾਲੇਲੂਇਆ। ਕਿਉਂਕਿ ਵੇਖੋ ਭੈਣ ਭਰਾਓ, ਅੱਜ ਖੁਦਾ ਕਿਸੇ ਦੇ ਸਾਹਮਣੇ ਨਹੀਂ ਆਉਂਦਾ, ਅੱਜ ਉਹ ਪਵਿੱਤਰ ਆਤਮਾ ਦੇ ਦੁਆਰਾ ਇਸ ਧਰਤੀ ਦੇ ਉੱਤੇ ਹੈ ਤੇ ਵੇਖੋ ਹਰ ਇੱਕ ਨੂੰ ਜੀਵਨ ਦੇਣਾ ਚਾਹੁੰਦਾ ਹੈ। ਹਾਲੇਲੂਇਆ। ਇਸੇ ਕਰਕੇ ਵੇਖੋ ਖੁਦਾ ਨੇ ਇੱਕ ਰਾਹ ਤਿਆਰ ਕੀਤਾ ਆਪਣੇ ਪਿਆਰੇ ਪੁੱਤਰ ਯਿਸੂ ਮਸੀਹ ਨੂੰ ਭੇਜ ਕੇ, ਤੇ ਵੇਖੋ ਹੁਣ ਮੁਕਤੀ ਉਹਦੇ ਦੁਆਰਾ ਹੀ ਹੈ। ਵਚਨ ਦੇ ਵਿੱਚ ਲਿਖਿਆ ਉਹ ਸ਼ਬਦ ਦੇਹਧਾਰੀ ਹੋ ਕੇ ਧਰਤੀ ਦੇ ਉੱਤੇ ਆ ਗਿਆ ਤੇ ਅੱਜ ਉਹ ਹਰ ਇੱਕ ਇਨਸਾਨ ਨੂੰ ਮੁਕਤੀ ਦੇਣਾ ਚਾਹੁੰਦਾ ਹੈ। ਪਰ ਵੇਖੋ ਅੱਜ ਦਾ ਇਨਸਾਨ ਕੀ ਮੁਕਤੀ ਲੈਣ ਦੇ ਲਈ ਉਹਦੇ ਕੋਲੋਂ ਆਉਂਦਾ ਆ ਕਿ ਨਹੀਂ ਆਉਂਦਾ। ਵੇਖੋ ਭੈਣ ਭਰਾਓ, ਖੁਦਾ ਨੇ ਆਜ਼ਾਦ ਮਰਜ਼ੀ ਦਿੱਤੀ ਆ ਇਨਸਾਨ ਨੂੰ ਕਿ ਉਹ ਜਿੱਧਰ ਨੂੰ ਦਿਲ ਕਰੇ ਉਹਦਾ ਜਿੱਧਰ ਨੂੰ ਜਾ ਸਕਦਾ, ਕਿਉਂਕਿ ਦੋ ਰਸਤੇ ਨੇ, ਦੋਨਾਂ ਰਸਤਿਆਂ ਦੇ ਵਿੱਚੋਂ ਜਿਹੜੇ ਮਰਜ਼ੀ ਰਸਤੇ ਨੂੰ ਉਹ ਚੁਣ ਸਕਦਾ ਹੈ। ਹਾਲੇਲੂਇਆ। ਵੇਖੋ ਜੇ ਮੁਕਤੀ ਨੂੰ ਪਾਉਣਾ ਆ ਤੇ ਫਿਰ ਪ੍ਰਭੂ ਵਾਲੇ ਪ੍ਰਭੂ ਦੇ ਕੋਲੋਂ ਆਉਣਾ ਪੈਣਾ ਹੈ, ਤੇ ਜੇ ਨਹੀਂ, ਵਚਨ ਦੇ ਵਿੱਚ ਲਿਖਿਆ ਜਿਹੜਾ ਨਹੀਂ ਮੰਨੂਗਾ ਉਹਦੇ ਉੱਤੇ ਪਰਮੇਸ਼ਰ ਦਾ ਕ੍ਰੋਧ ਹੋਵੇਗਾ। ਇਸ ਕਰਕੇ ਵੇਖੋ ਭੈਣ ਭਰਾਓ, ਉਹਦੇ ਕ੍ਰੋਧ ਤੋਂ ਬਚਣ ਦੇ ਲਈ ਚੰਗਾ ਆ ਕਿ ਅਸੀਂ ਉਹਦੇ ਪੁੱਤਰ ਦੇ ਦੁਆਰਾ ਉਸ ਮੁਕਤੀ ਨੂੰ ਪ੍ਰਾਪਤ ਕਰੀਏ, ਉਹ ਜੀਵਨ ਨੂੰ ਪ੍ਰਾਪਤ ਕਰੀਏ ਜਿਹੜਾ ਜੀਵਨ ਸਾਨੂੰ ਉਹ ਦੇਣਾ ਚਾਹੁੰਦਾ ਹੈ। ਹਾਲੇਲੂਇਆ। ਵੇਖੋ ਭੈਣ ਭਰਾਓ, ਜਿੰਨੇ ਵੀ ਲੋਕ ਭਗਤੀ ਕਰਕੇ ਆਪਣੀ ਉਮਰ ਬਤੀਤ ਕਰਕੇ ਤੇ ਧਰਤੀ ਤੋਂ ਜਾਂਦੇ ਨੇ ਤੇ ਉਹ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰਦੇ ਨੇ ਤੇ ਸਦਾ ਦਾ ਜੀਵਨ ਪਾਉਂਦੇ ਨੇ, ਕਿਉਂਕਿ ਜੀਵਨ ਉਹਦੇ ਵਿੱਚ ਹੀ ਹੈ। ਪ੍ਰਭੂ ਨੇ ਕਿਹਾ ਜਿਹੜੀਆਂ ਮੈਂ ਵਚਨ ਦੇ ਵਿੱਚ ਉਹ ਗੱਲਾਂ ਤੁਹਾਨੂੰ ਦੱਸੀਆਂ ਨੇ ਉਹ ਜੀਵਨ ਹੈ। ਵੇਖੋ ਜਿੰਨੇ ਵੀ ਆ ਵਚਨ ਬੋਲੇ ਨੇ ਇਹਨਾਂ ਦੇ ਵਿੱਚ ਕੀ ਆ? ਜੀਵਨ। ਜੀਵਨ ਮਤਲਬ ਕਿ ਮੁਕਤੀ ਇਹਨਾਂ ਦੇ ਵਿੱਚ ਆ। ਹਾਲੇਲੂਇਆ। ਸੋ ਪ੍ਰਭੂ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਮੀਨ।